ਗੁਰਦੁਆਰਾ ਛੇਹਰਟਾ ਸਾਹਿਬ, ਛੇਹਰਟਾ। ਗੁਰੂ ਘਰਾਂ ਦੇ ਵਿੱਚ ਫ੍ਰੀ ਲਿਟਰੇਚਰ ਹੈ ਜਿਹੜਾ, ਉਹ ਹਰੇਕ ਜਗ੍ਹਾ ਦੇ ਉੱਤੇ ਮਿਲ ਰਿਹਾ ਹੈ। ਇਹ ਇਸ ਖੂਹ ਦੇ ਜਲ ਨਾਲ ਬਾਰਾਂ ਪੰਚਮੀਆਂ ਇਸ਼ਨਾਨ ਕਰਨਗੀਆਂ, ਉਹਨਾਂ ਦੇ ਪੁੱਤਰ ਦੀ ਦਾਤ ਪ੍ਰਾਪਤ ਹੋਊਗੀ। ਇਹ ਕਹਿ ਲਓ ਜੀ, ਆਪਾਂ ਹੁਣ ਪਹੁੰਚ ਗਏ ਗੁਰਦੁਆਰਾ ਛੇਹਰਟਾ ਸਾਹਿਬ। ਆਓ ਆਪਾਂ ਚੱਲ ਕੇ ਇੱਥੇ ਦੇ ਗੁਰੂ ਘਰ ਦੇ ਦਰਸ਼ਨ ਕਰਾਉਣੇ ਆ ਤੁਹਾਨੂੰ ਸਾਰਿਆਂ ਨੂੰ ਤੇ ਇੱਥੇ ਦੇ ਇਤਿਹਾਸ ਦੇ ਬਾਰੇ ਜਾ ਕੇ ਪੜ੍ਹਦੇ ਆ ਆਪਾਂ। ਆਓ ਚੱਲੀਏ ਹੁਣ ਅਗਲੇ। ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਹੁਣ। ਗੁਰਦੁਆਰਾ ਛੇਹਰਟਾ ਸਾਹਿਬ, ਛੇਹਰਟਾ। ਇਹ ਤੋਂ ਦੇਖ ਕੇ ਆਪਾਂ ਨੂੰ ਇਹ ਪਤਾ ਲੱਗਦਾ ਹੈ ਕਿ ਗੁਰਦੁਆਰਾ ਛੇਹਰਟਾ ਮਤਲਬ ਹੱਟ, ਹੱਟ ਆਪਾਂ ਕਹਿ ਦਿੰਨੇ ਆ, ਹੱਟ ਹੂੰ। ਆਪਾਂ ਕਹਿ ਦਿੰਨੇ ਆ ਖੂਹ ਦੀਆਂ ਜਿਹੜੀਆਂ ਟਿੰਡਾਂ ਹੁੰਦੀਆਂ ਨੇ, ਟਿੰਡਾਂ ਵਾਲਾ ਖੂਹ ਹੁੰਦਾ ਜਿਹੜਾ ਕਹਿੰਦੇ ਉਹ ਹੁੰਦਾ। ਜਿਹੜੇ ਪੁਰਾਣੇ ਸਮੇਂ ਆਪਾਂ ਪਾਣੀ ਇਨ ਖੇਤਾਂ ਨੂੰ ਲਾਉਣ ਵਾਸਤੇ ਵਰਤ ਰਹੇ ਵਰਤਦੇ ਹੁੰਦੇ ਸੀ ਉਹ। ਤੇ ਉਧਰ ਦੇਖੋ ਹੁਣ ਸਾਹਮਣੇ ਗੁਰਦੁਆਰਾ ਸਾਹਿਬ ਛੇਹਰਟਾ ਸਾਹਿਬ। ਲੰਗਰ ਹਾਲ ਦੇ ਵਿੱਚ ਲੰਗਰ ਛਕਣ ਲਈ ਚੱਲਦੇ ਹਾਂ ਆਪਾਂ।
ਸਾਹਮਣੇ ਲੰਗਰ ਹਾਲ ਬਣਿਆ ਹੋਇਆ ਜੀ ਛੇਹਰਟਾ ਸਾਹਿਬ ਗੁਰੂ ਘਰ ਦੇ ਵਿੱਚ। ਬਹੁਤ ਵਧੀਆ ਲੰਗਰ ਦਾ ਪ੍ਰਬੰਧ ਹੈ। ਸਾਰੀ ਸੰਗਤ ਲਈ ਖੁੱਲ੍ਹਾ ਹਾਲ ਹੈ, ਜਿੱਥੇ ਹਰ ਸਮੇਂ ਅਟੁੱਟ ਲੰਗਰ ਵਰਤਦਾ ਹੈ। ਇੱਧਰ ਲੰਗਰ ਲੰਗਰਾਂ ਲਈ ਬਾਲਣ ਦਾ ਪ੍ਰਬੰਧ ਕੀਤਾ ਗਿਆ। ਬਹੁਤ ਬਰਕਤਾਂ ਨੇ ਵਾਹਿਗੁਰੂ ਦੀ ਕਿਰਪਾ ਨਾਲ।
ਸੰਗਤ ਜੀ, ਲੰਗਰ ਛਕਣ ਤੋਂ ਬਾਅਦ ਹੁਣ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਚੱਲਦੇ ਹਾਂ ਤੇ ਤੁਹਾਨੂੰ ਵੀ ਦਰਬਾਰ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਉਸ ਤੋਂ ਪਹਿਲਾਂ ਜੋੜਾ ਘਰ ਦੇ ਵਿੱਚ ਜੋੜੇ ਰੱਖਣ ਚੱਲਦੇ ਹਾਂ ਜਮ੍ਹਾਂ ਕਰਵਾਉਣ।
ਇੱਕ ਹੋਰ ਬਹੁਤ ਵਧੀਆ ਮੈਂ ਇੱਥੇ ਨਾਲ ਹੁੰਦੇ ਦੇਖ ਰਿਹਾ ਗੁਰੂ ਘਰਾਂ ਦੇ ਵਿੱਚ ਫ੍ਰੀ ਲਿਟਰੇਚਰ ਹੈ ਜਿਹੜਾ ਉਹ ਹਰੇਕ ਜਗ੍ਹਾ ਦੇ ਉੱਤੇ ਮਿਲ ਰਿਹਾ। ਰਾਤ ਮੈਂ ਵੀ ਦੋ ਤਿੰਨ ਬੁੱਕਸ ਨੇ ਜਿਹੜੀਆਂ ਛੋਟੀ ਛੋਟੀਆਂ ਲਈਆਂ ਤੇ ਪੜ੍ਹਨ ਦੀ ਕੋਸ਼ਿਸ਼ ਕਰ ਕਰਦੇ ਹਾਂ ਨਾਲ ਹੁੰਦੇ। ਕੋਸ਼ਿਸ਼ ਸ਼ਬਦ ਮੈਂ ਤਾਂ ਯੂਜ਼ ਕਰ ਲੈਂਦਾ ਹੁੰਦਾ ਕਿਉਂਕਿ ਅਸੀਂ ਸੰਪੂਰਨ ਨਹੀਂ ਹੈਗੇ ਹਾਲੇ। ਕੋਸ਼ਿਸ਼ ਕਰ ਕਰ ਕਹਦੇ ਹਾਂ ਜਦ ਆਪਾਂ ਵੀ ਪੜ੍ਹ ਪੜ੍ਹਾਂਗੇ, ਥੋੜ੍ਹਾ ਮੋਟਾ ਤਾਂ ਜ਼ਰੂਰ ਪੜ੍ਹਾਂਗੇ, ਠੀਕ ਹੈ। ਬਾਕੀ ਜੋੜਾ ਘਰ ਦੇ ਬਾਹਰ ਲੱਗੀਆਂ ਹੋਈਆਂ ਤਸਵੀਰਾਂ ਦੇਖੋ। ਇਤਿਹਾਸਕ ਖੂਹ ਗੁਰਦੁਆਰਾ ਛੇਹਰਟਾ ਸਾਹਿਬ, ਇੱਥੇ ਦਾ ਇਤਿਹਾਸ ਲਿਖਿਆ ਹੋਇਆ। ਇਹ ਖੂਹ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਹੱਥੀਂ ਲਗਵਾਇਆ ਸੀ। ਜਦੋਂ ਗੁਰੂ ਅਰਜਨ ਦੇਵ ਜੀ ਨੇ ਆਪਣੇ ਸੁਪੁੱਤਰ ਸਾਹਿਬ ਸ੍ਰੀ ਹਰਿਗੋਬਿੰਦ ਜੀ ਦੇ ਪ੍ਰਕਾਸ਼ ਦੀ ਖਬਰ ਸੁਣੀ ਤਾਂ ਤਾਂ ਇਸ ਇਲਾਕੇ ਦੇ ਸੰਗਤਾਂ ਨੇ ਮੰਗ ਨੂੰ ਮਹਿਸੂਸ ਕਰਦਿਆਂ ਖੂਹ ਖੁਦਵਾਇਆ ਅਤੇ ਖੂਹ ਵਿੱਚੋਂ ਇੱਕੋ ਸਮੇਂ ਛੇ ਹਟਾਂ ਮੱਲਾਂ ਚਲਾਈਆਂ ਅਤੇ ਇਹ ਇਸ ਖੂਹ ਦੇ ਜਲ ਨਾਲ ਬਾਰਾਂ ਪੰਚਮੀਆਂ ਇਸ਼ਨਾਨ ਕਰਨਗੀਆਂ, ਉਹਨਾਂ ਦੇ ਪੁੱਤਰ ਦੀ ਦਾਤ ਪ੍ਰਾਪਤ ਹੋਊਗੀ। ਇਹ ਕਹਿ ਦਈਏ ਇਹ ਉਹ ਸਥਾਨ ਹੈ ਜਿੱਥੇ ਵੈਸੇ ਤਾਂ ਜਿੱਥੇ ਵੀ ਜਾਓ, ਜਿੱਥੇ ਅਸੀਂ ਮੰਗ ਕੋਈ ਵੀ ਆਪਣੀ ਰੱਖਦੇ ਹਾਂ ਗੁਰੂ ਅੱਗੇ, ਉਹ ਹਰੇਕ ਮੰਗ ਆਪਣੀ ਗੁਰੂ ਘਰ ਜਾ ਕੇ ਨਾ ਸੰਪੂਰਨ ਹੁੰਦੀ ਹੈ।
ਛੇ ਟਿੰਡਾਂ ਛੇ।
ਮਾਲ ਛੇ ਛੇ ਮਾਲ ਚੜੇ ਹੋਏ ਨੇ ਹੈਗੇ। ਮਾਲ ਕਹਿ ਦਿੰਦੇ ਨੇ ਜਿਹੜੀਆਂ ਛੇ ਟਿੰਡਾਂ ਨੇ ਜਿਹੜੀਆਂ, ਉਹ ਛੇ ਬੈਲਟਾਂ ਕਹਿ ਦਿਓ ਆਪਾਂ, ਉਹ ਚੜ੍ਹਦੀਆਂ ਨੇ।
ਅੱਛਾ, ਇਸ ਕਰਕੇ ਗੁਰੂ ਘਰ ਦਾ ਨਾਮ ਹੈ ਜਿਹੜਾ ਛੇਹਰਟਾ ਹੈ ਨਾ।
ਹੂੰ ਇਸ
ਛੇ ਉਹ ਨੇ ਨਾ, ਇਹ ਗਿਣਤੀ ਦੇ ਵਿੱਚ ਕਾਊਂਟ ਕਰੋ ਤਾਂ ਛੇ ਹਾਰਟ ਨੇ
ਹੂੰ ਹੂੰ ਛੇ ਹਟਾਂ ਕਰਕੇ ਹੀ ਇਹਨੂੰ ਛੇ ਹਟਾ।
ਇਹ ਖੂਹ ਦੇ। ਹਾਂ, ਨਹੀਂ, ਖੂਹ ਦੀਆਂ ਟਿੰਡਾਂ ਇੱਕ ਹਾਰਟ ਦੇ ਉੱਤੇ ਹੁੰਦੀਆਂ ਨੇ, ਇਹਦੇ ਚਾਰ ਤੇ ਨੇ
ਹੂੰ ਹੂੰ ਛੇ ਤੇ ਨੇ।
ਨਾ, ਛੇ ਤੇ ਨੇ, ਸੌਰੀ। ਤਾਂ ਕਰਕੇ ਇਹਦਾ ਨਾਮ ਛੇ ਹੈ, ਛੇਹਰਟਾ ਪਿਆ ਹੋਇਆ, ਛੇ ਹਾਰਟਾਂ।
ਇਹ ਦੇਖੋ, ਇਹਦੇ ਹੀ ਪਾਣੀ ਹੈ ਜਿਹੜਾ ਇਸ ਟੈਂਕੀ ਦੇ ਵਿੱਚ ਪ੍ਰਬੰਧ ਕਰਿਆ ਹੋਇਆ ਵੀ ਤਾਂ ਜੋ ਗੁਰੂ ਸਾਹਿਬ ਦੇ ਅਸੀਸ ਹੈ ਜਿਹੜੀ ਉਹ ਇੱਥੇ ਮਿਲਦੀ ਰਹੇ।
ਇੱਥੇ ਪ੍ਰਬੰਧ ਕੀਤਾ ਹੋਇਆ ਏ ਪਾਈਪ ਲਾ।
ਤੇ ਇਸ ਗੁਰੂ ਘਰ ਨੂੰ ਇਹ ਵਰ ਪ੍ਰਾਪਤ ਹੈ ਵੀ ਇੱਥੇ ਆ ਕੇ ਜਿਹੜਾ
ਇਹ ਖੂਹ ਦੇ ਪਾਣੀ ਨਾਲ ਜੇ ਔਰਤ ਕੋਈ ਹੈ ਨਾ, ਜਿਹਦੇ ਕੋਲ ਪੁੱਤਰ ਦੀ ਪ੍ਰਾਪਤੀ ਦੀ ਘਾਟ ਹੈ, ਉਹ ਇਸ਼ਨਾਨ ਕਰਦੀ ਹੈ ਤਾਂ ਉਹਨੂੰ ਪੁੱਤਰ ਦੀ ਪ੍ਰਾਪਤੀ ਹੁੰਦੀ ਹੈ।
ਹਾਂ। ਹੂੰ ਹੂੰ।
ਇਹ ਵਰ ਲਿਖਿਆ ਹੋਇਆ ਇੱਥੇ ਇਤਿਹਾਸ ਦੇ ਵਿੱਚ।
ਠੀਕ ਹੈ ਜੀ, ਇੱਥੇ ਪੁੱਤਰ ਦੀ ਪ੍ਰਾਪਤੀ ਹੈ ਜਿਹੜੀ ਇੱਥੋਂ ਹੁੰਦੀ ਹੈ।